ਭਾਰਤ ਦੇ ਵਿਕਾਸਕਾਰੀ ਇਤਿਹਾਸ ਦੇ ਵਿੱਚ 1 ਨਵੰਬਰ 2025 ਇੱਕ ਮਹੱਤਵਪੂਰਨ ਮੀਲ ਪੱਥਰ ਵਜੋਂ ਦਰਜ ਹੋਣ ਜਾ ਰਿਹਾ ਹੈ। ਕੇਰਲ ਆਪਣੇ ਸੂਬਾ ਸਥਾਪਨਾ ਦਿਵਸ ਉੱਤੇ ਆਪਣੇ ਆਪ ਨੂੰ ਦੇਸ਼ ਦਾ ਪਹਿਲਾ ਬੇਹੱਦ ਗਰੀਬੀ ਤੋਂ ਮੁਕਤ ਰਾਜ ਘੋਸ਼ਿਤ ਕਰਨ ਜਾ ਰਿਹਾ ਹੈ। ਇਹ ਉਹ ਉਪਲਬਧੀ ਹੈ ਜੋ ਭਾਰਤ ਦੇ ਕਿਸੇ ਵੀ ਰਾਜ ਨੂੰ ਅੱਜ ਤੱਕ ਹਾਸਲ ਨਹੀਂ ਹੋਈ। ਕੇਰਲ ਸਰਕਾਰ ਨੇ ਸੂਬੇ ਦੇ ਸਭ ਤੋਂ ਹਾਸ਼ੀਏ ਉੱਤੇ ਜੀ ਰਹੇ 64,000 ਤੋਂ ਵੱਧ ਪਰਿਵਾਰਾਂ ਦੀ ਪਹਿਚਾਣ ਕੀਤੀ ਅਤੇ ਇੱਕੋ ਜਿਹੇ ਹੱਲ ਦੀ ਬਜਾਏ ਹਰ ਪਰਿਵਾਰ ਦੇ ਲਈ ਵੱਖ-ਵੱਖ ਯੋਜਨਾਵਾਂ ਬਣਾ ਕੇ ਉਹਨਾਂ ਦੀਆਂ ਖਾਸ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਸ ਮੁਹਿੰਮ ਦੇ ਤਹਿਤ ਹਜ਼ਾਰਾਂ ਪਰਿਵਾਰਾਂ ਲਈ ਭੋਜਨ, ਰਿਹਾਇਸ਼, ਸਿਹਤ ਸੇਵਾ, ਇਲਾਜ, ਰੋਜ਼ੀ ਰੋਟੀ, ਬਿਜਲੀ, ਪਾਣੀ ਅਤੇ ਇੱਜ਼ਤ ਨਾਲ ਜਿਉਣ ਦਾ ਹੱਕ ਯਕੀਨੀ ਬਣਾਇਆ ਗਿਆ ਹੈ। ਹਜ਼ਾਰਾਂ ਨੂੰ ਨਵਾਂ ਘਰ ਮਿਲਿਆ ਹੈ, ਕਈਆਂ ਦੇ ਮਕਾਨ ਮੁਰੰਮਤ ਹੋਏ ਨੇ, ਜ਼ਮੀਨਹੀਣ ਪਰਿਵਾਰਾਂ ਨੂੰ ਜ਼ਮੀਨਾਂ ਵੰਡੀਆਂ ਗਈਆਂ ਨੇ ਅਤੇ ਲੱਖਾਂ ਲੋਕਾਂ ਨੂੰ ਦਸਤਾਵੇਜ਼, ਪੈਨਸ਼ਨ ਅਤੇ ਹੋਰ ਮੁੱਢਲੇ ਹੱਕ ਪ੍ਰਾਪਤ ਹੋਏ ਨੇ। ਭੁੱਖ ਨਾਲ ਜੂਝ ਰਹੇ ਪਰਿਵਾਰਾਂ ਨੂੰ ਪੱਕਾ ਭੋਜਨ ਮਿਲ ਰਿਹਾ ਹੈ। ਬਜ਼ੁਰਗਾਂ, ਬਜ਼ੁਰਗ ਮਹਿਲਾਵਾਂ ਅਤੇ ਬਿਮਾਰ ਮਰੀਜ਼ਾਂ ਦੇ ਇਲਾਜ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਅਤੇ ਬੇਰੁਜ਼ਗਾਰ ਲੋਕਾਂ ਨੂੰ ਸਥਾਈ ਰੋਜ਼ਗਾਰ ਯੋਜਨਾਵਾਂ ਨਾਲ ਜੋੜਿਆ ਗਿਆ ਹੈ। ਕੇਰਲ ਨੇ ਇਹ ਸਾਬਿਤ ਕੀਤਾ ਹੈ ਕਿ ਜੇ ਸਰਕਾਰ ਇਰਾਦੇ ਦੇ ਨਾਲ ਕੰਮ ਕਰੇ, ਪੈਸੇ ਨੂੰ ਠੀਕ ਢੰਗ ਦੇ ਨਾਲ ਲਗਾਵੇ ਅਤੇ ਮਨੁੱਖ ਨੂੰ ਕੇਂਦਰ ਦੇ ਵਿੱਚ ਰੱਖੇ, ਤਾਂ ਗਰੀਬੀ ਸਿਰਫ ਘਟਾਈ ਹੀ ਨਹੀਂ ਜਾ ਸਕਦੀ, ਉਹ ਖਤਮ ਵੀ ਕੀਤੀ ਜਾ ਸਕਦੀ ਹੈ। 1 ਨਵੰਬਰ ਨੂੰ ਕੇਰਲ ਸਿਰਫ ਇੱਕ ਐਲਾਨ ਨਹੀਂ ਕਰੇਗਾ, ਉਹ ਪੂਰੇ ਦੇਸ਼ ਨੂੰ ਇਹ ਸੰਦੇਸ਼ ਦੇਵੇਗਾ ਕਿ ਗਰੀਬੀ ਕਿਸਮਤ ਨਹੀਂ, ਪਰ ਨੀਤੀ ਅਤੇ ਇਰਾਦੇ ਨਾਲ ਖਤਮ ਕੀਤੀ ਜਾ ਸਕਦੀ ਹੈ। ਭਾਰਤ ਦੇ ਵਿਕਾਸਕਾਰੀ ਇਤਿਹਾਸ ਦੇ ਵਿੱਚ 1 ਨਵੰਬਰ 2025 ਇੱਕ ਮਹੱਤਵਪੂਰਨ ਮੀਲ ਪੱਥਰ ਵਜੋਂ ਦਰਜ ਹੋਣ ਜਾ ਰਿਹਾ ਹੈ। ਕੇਰਲ ਆਪਣੇ ਸੂਬਾ ਸਥਾਪਨਾ ਦਿਵਸ ਉੱਤੇ ਆਪਣੇ ਆਪ ਨੂੰ ਦੇਸ਼ ਦਾ ਪਹਿਲਾ ਬੇਹੱਦ ਗਰੀਬੀ ਤੋਂ ਮੁਕਤ ਰਾਜ ਘੋਸ਼ਿਤ ਕਰਨ ਜਾ ਰਿਹਾ ਹੈ। ਇਹ ਉਹ ਉਪਲਬਧੀ ਹੈ ਜੋ ਭਾਰਤ ਦੇ ਕਿਸੇ ਵੀ ਰਾਜ ਨੂੰ ਅੱਜ ਤੱਕ ਹਾਸਲ ਨਹੀਂ ਹੋਈ। ਕੇਰਲ ਸਰਕਾਰ ਨੇ ਸੂਬੇ ਦੇ ਸਭ ਤੋਂ ਹਾਸ਼ੀਏ ਉੱਤੇ ਜੀ ਰਹੇ 64,000 ਤੋਂ ਵੱਧ ਪਰਿਵਾਰਾਂ ਦੀ ਪਹਿਚਾਣ ਕੀਤੀ ਅਤੇ ਇੱਕੋ ਜਿਹੇ ਹੱਲ ਦੀ ਬਜਾਏ ਹਰ ਪਰਿਵਾਰ ਦੇ ਲਈ ਵੱਖ-ਵੱਖ ਯੋਜਨਾਵਾਂ ਬਣਾ ਕੇ ਉਹਨਾਂ ਦੀਆਂ ਖਾਸ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਸ ਮੁਹਿੰਮ ਦੇ ਤਹਿਤ ਹਜ਼ਾਰਾਂ ਪਰਿਵਾਰਾਂ ਲਈ ਭੋਜਨ, ਰਿਹਾਇਸ਼, ਸਿਹਤ ਸੇਵਾ, ਇਲਾਜ, ਰੋਜ਼ੀ ਰੋਟੀ, ਬਿਜਲੀ, ਪਾਣੀ ਅਤੇ ਇੱਜ਼ਤ ਨਾਲ ਜਿਉਣ ਦਾ ਹੱਕ ਯਕੀਨੀ ਬਣਾਇਆ ਗਿਆ ਹੈ। ਹਜ਼ਾਰਾਂ ਨੂੰ ਨਵਾਂ ਘਰ ਮਿਲਿਆ ਹੈ, ਕਈਆਂ ਦੇ ਮਕਾਨ ਮੁਰੰਮਤ ਹੋਏ ਨੇ, ਜ਼ਮੀਨਹੀਣ ਪਰਿਵਾਰਾਂ ਨੂੰ ਜ਼ਮੀਨਾਂ ਵੰਡੀਆਂ ਗਈਆਂ ਨੇ ਅਤੇ ਲੱਖਾਂ ਲੋਕਾਂ ਨੂੰ ਦਸਤਾਵੇਜ਼, ਪੈਨਸ਼ਨ ਅਤੇ ਹੋਰ ਮੁੱਢਲੇ ਹੱਕ ਪ੍ਰਾਪਤ ਹੋਏ ਨੇ। ਭੁੱਖ ਨਾਲ ਜੂਝ ਰਹੇ ਪਰਿਵਾਰਾਂ ਨੂੰ ਪੱਕਾ ਭੋਜਨ ਮਿਲ ਰਿਹਾ ਹੈ। ਬਜ਼ੁਰਗਾਂ, ਬਜ਼ੁਰਗ ਮਹਿਲਾਵਾਂ ਅਤੇ ਬਿਮਾਰ ਮਰੀਜ਼ਾਂ ਦੇ ਇਲਾਜ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ ਅਤੇ ਬੇਰੁਜ਼ਗਾਰ ਲੋਕਾਂ ਨੂੰ ਸਥਾਈ ਰੋਜ਼ਗਾਰ ਯੋਜਨਾਵਾਂ ਨਾਲ ਜੋੜਿਆ ਗਿਆ ਹੈ। ਕੇਰਲ ਨੇ ਇਹ ਸਾਬਿਤ ਕੀਤਾ ਹੈ ਕਿ ਜੇ ਸਰਕਾਰ ਇਰਾਦੇ ਦੇ ਨਾਲ ਕੰਮ ਕਰੇ, ਪੈਸੇ ਨੂੰ ਠੀਕ ਢੰਗ ਦੇ ਨਾਲ ਲਗਾਵੇ ਅਤੇ ਮਨੁੱਖ ਨੂੰ ਕੇਂਦਰ ਦੇ ਵਿੱਚ ਰੱਖੇ, ਤਾਂ ਗਰੀਬੀ ਸਿਰਫ ਘਟਾਈ ਹੀ ਨਹੀਂ ਜਾ ਸਕਦੀ, ਉਹ ਖਤਮ ਵੀ ਕੀਤੀ ਜਾ ਸਕਦੀ ਹੈ। 1 ਨਵੰਬਰ ਨੂੰ ਕੇਰਲ ਸਿਰਫ ਇੱਕ ਐਲਾਨ ਨਹੀਂ ਕਰੇਗਾ, ਉਹ ਪੂਰੇ ਦੇਸ਼ ਨੂੰ ਇਹ ਸੰਦੇਸ਼ ਦੇਵੇਗਾ ਕਿ ਗਰੀਬੀ ਕਿਸਮਤ ਨਹੀਂ, ਪਰ ਨੀਤੀ ਅਤੇ ਇਰਾਦੇ ਨਾਲ ਖਤਮ ਕੀਤੀ ਜਾ ਸਕਦੀ ਹੈ।